ਜੀ, ਸਾਡੇ ਅੱਜ ਸੂਬਾ ਕਮੇਟੀ ਦੀ ਕਾਲ ਦੇ ਮੁਤਾਬਕ ਅਸੀਂ ਦੇਖਿਆ ਕਿ ਪੰਜਾਬ ਸਰਕਾਰ ਜਿਹੜੀ ਹੈ, ਉਹ ਸਾਡੀ ਪੈਨਸ਼ਨ ਐਸੋਸੀਏਸ਼ਨ ਜੋ ਪੰਜਾਬ ਦੀ ਬਣੀ ਹੈ, ਉਹਨਾਂ ਨੂੰ ਪੰਜਾਬ ਸਰਕਾਰ ਵਾਰ-ਵਾਰ ਮੀਟਿੰਗਾਂ ਦੇ ਕੇ ਮੁਕਰਦੀ ਹੈ। ਸੋ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ।
ਸਰਕਾਰੀ ਸਾਥੀਆਂ ਨੂੰ ਮੰਗਾਂ ਦੇ ਕੇ ਮੁਕਰਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦਾ ਅੱਜ ਇੱਥੇ ਅਰਥੀ ਫੂਕ ਮੁਜਾਹਰਾ ਕਰ ਰਹੇ ਹਾਂ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਪੈਨਸ਼ਨ ਐਸੋਸੀਏਸ਼ਨ ਜਿਹੜੀਆਂ ਜਥੇਬੰਦੀਆਂ, ਉਹਨਾਂ ਦੀਆਂ ਜਿਹੜੀਆਂ ਮੇਨ ਮੰਗਾਂ ਕਿ ਜਿਹੜੇ ਸਾਡੇ
ਸਾਡੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੈਨਸ਼ਨ ਐਸੋਸੀਏਸ਼ਨ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੀਟਿੰਗਾਂ ਦੇ ਕੇ ਮੁਕਰਦੀ।
ਤੇ ਮੁਲਾਜ਼ਮਾਂ ਤਾਲਮੇਲ ਸੰਘਰਸ਼ ਕਮੇਟੀ ਦੇ ਸੱਦੇ ਅਨੁਸਾਰ ਅੱਜ ਆਪਾਂ ਡਿਵੀਜ਼ਨ ਸਮਾਣਾ ਦੇ ਵਿੱਚ ਪੰਜਾਬ ਸਰਕਾਰ ਦੀ ਅਰਥੀ ਸਾੜ ਰਹੇ ਸਾੜ ਰਹੇ ਆ, ਕਿਉਂਕਿ ਸਤਾਈ ਤਰੀਕ ਨੂੰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਮੀਟਿੰਗ ਦੇ ਕੇ ਲਗਾਤਾਰ ਮੁੱਕਰ ਰਹੀ ਆ, ਮੀਟਿੰਗ ਦੇ ਕੇ ਮੁੱਕਰ ਰਹੀ ਆ। ਇਹ ਪਹਿਲਾ ਇਹਨਾਂ ਦਾ ਹੱਲ ਨਹੀਂ। ਇਹ ਪਹਿਲਾਂ ਵੀ ਮੀਟਿੰਗਾਂ ਦੇ ਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਅ, ਮ- ਅ, ਮੁੱਕਰ ਰਹੀਆਂ ਨੇ। ਆਪਣੇ ਜਿਹੜੀ ਇਹ ਮੰਗ ਇਹ ਆ ਕਿ ਜਿਹੜੇ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਸਾਥੀ ਰਿਟਾਇਰ ਹੋਏ ਨੇ, ਉਹਨਾਂ ਨੂੰ ਦੋ ਪੁਆਇੰਟ ਉਨਾਹਠ ਦਾ ਜਿਹੜਾ ਫਾਰਮੂਲੇ ਦੇ ਤਹਿਤ ਸਕੇਲ ਦਿੱਤੇ ਜਾਣਾ, ਪਰ ਲਗਾਤਾਰ ਸਾਡੀ ਸਰਕਾਰ ਆ ਜਿਹੜੀ ਉਹਦੇ ਤੇ ਟਾਲ ਮਟੋਲ ਕਰ ਰਹੀ ਆ।
ਨੇ ਆਪਣੀ ਜਥੇਬੰਦੀ ਖੜੀ ਕੀਤੀ ਤੇ ਉਹ ਪੰਜ ਸੱਤ ਹਜ਼ਾਰ ਬੰਦਾ ਤੋੜ ਕੇ ਇੱਕ ਪਾਸੇ ਹੋਇਆ। ਉਸ ਤੋਂ ਬਾਅਦ ਅਪਲਾਈ ਫੈਡਰੇਸ਼ਨ ਦੇ ਵਿੱਚੋਂ ਉੱਠ ਪਏ, ਉਹਨਾਂ ਨੇ ਪੈਨਸ਼ਨ ਐਸੋਸੀਏਸ਼ਨ ਨਵੀਂ ਖੜੀ ਕਰ ਦਿੱਤੀ। ਸੋ ਦੋਸਤੋ, ਮੈਂ ਦੱਸਣਾ ਮੁਲਾਜ਼ਮ ਜਿਹੜੇ ਇੱਕ ਇੱਕ ਪੰਦਰਾਂ ਤੋਂ ਪਹਿਲਾਂ ਰਿਟਾਇਰ ਹੋਏ ਆ, ਉਹਨਾਂ ਨੂੰ ਦੋ ਉਨਾਹਠ ਦਾ ਜੋ ਦੋ ਪੰਤਾਲੀ ਦੇ ਨਾਲ ਦਿੱਤਾ ਗਿਆ ਹੈ, ਤੇ ਜਿਹੜੇ ਇੱਕ ਇੱਕ ਸੋਲਾਂ ਤੋਂ ਬਾਅਦ ਹੈ, ਉਹਨਾਂ ਨੂੰ ਦੋ ਉਨਾਹਠ ਦਾ ਸਕੇਲ ਲਾਗੂ ਕੀਤਾ ਗਿਆ। ਸੋ ਅਸੀਂ ਕਹਿੰਦੇ ਆ ਕਿ ਜਿਹੜੇ ਇੱਕ ਇੱਕ ਪੰਦਰਾਂ ਤੋਂ ਸਾਡੇ ਸਾਥੀ ਪਹਿਲਾਂ ਰਿਟਾਇਰ ਹੋਏ ਆ, ਉਹਨਾਂ ਨੂੰ ਵੀ ਦੋ ਉਨਾਹਠ ਦਾ ਜਿਹੜਾ ਸਕੇਲ ਹੈ ਉਹ ਲਾਗੂ ਕੀਤਾ ਜਾਏ, ਤੇ ਇੱਕ ਜਿਹੜਾ ਦੋ ਸੌ ਰੁਪਈਆ ਡਿਵੈਲਪਮੈਂਟ ਦਾ ਮੁਲਾਜ਼ਮਾਂ ਦਾ ਕੱਟਿਆ ਜਾਂਦਾ, ਸੋ ਉਹ ਸਾਡੀ ਬੇਨਤੀ ਹੈ ਕਿ ਉਹਨਾਂ ਨੂੰ ਬੰਦ ਕੀਤਾ ਜਾਏ। ਸੋ ਇਸ ਸੰਬੰਧ ਦੇ ਵਿੱਚ ਜਿਹੜੀ ਅੱਜ ਅਸੀਂ ਅਰਥੀ ਫੂਕ ਜਿਹੜਾ ਇੱਥੇ ਮੁਜ਼ਾਹਰਾ ਕੀਤਾ। ਬਾਕੀ ਸਾਡੀ ਪੈਨਸ਼ਨ ਐਸੋਸੀਏਸ਼ਨ ਦੀ ਹਰ ਮਹੀਨੇ ਦੀ ਪੰਜ ਤਰੀਕ ਨੂੰ ਇਸ ਪੈਨਸ਼ਨ ਐਸੋਸੀਏਸ਼ਨ ਮੰਡਲ ਯੂਨਿਟ ਸਮਾਣਾ ਦੇ ਵਿੱਚ ਮੀਟਿੰਗ ਕੀਤੀ ਜਾਂਦੀ ਹੈ। ਸੋ ਉਹ ਹੁਣ ਅਸੀਂ ਕਰਨ ਜਾ ਰਹੇ ਹਾਂ। ਸੋ ਇੰਨਾ ਕਹਿੰਦੇ ਹੋਏ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।